ਤੁਹਾਡੀ ਮੁਲਾਕਾਤ ਕਰਾਈ ਜਾਵੇ ਜਿਨ੍ਹਾਂ ਦਾ ਸਿੱਧਾ ਤੇ ਸਕਾਰਾਤਮਕ ਅਸਰ ਤੁਹਾਡੀ ਜ਼ਿੰਦਗੀ ਤੇ ਪੈਂਦਾ ਹੋਵੇ। ਉਸੇ ਲੜੀ ਤਹਿਤ ਅੱਜ AV18 ਦੀ ਟੀਮ ਟਿੱਬੀ ਰੋਡ ਅਮਲੋਹ ਵਿਖੇ ਪਹੁੰਚੀ ਹੈ, ਜਿੱਥੇ ਕਿ ਸੁਪਰੀਮ ਨਿਊਟਰੀਸ਼ਨ ਸੈਂਟਰ ਦੇ ਵਿੱਚ ਸਾਨੂੰ ਵਿਜ਼ਿਟ ਕਰਨ ਦਾ ਮੌਕਾ ਮਿਲਿਆ, ਜਿੱਥੇ ਦੇ ਓਨਰ ਸਿੰਘ ਸਾਹਿਬ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਅੱਜ ਦੇ ਟਾਈਮ 'ਚ ਆਪਾਂ ਲੋਕ ਸਾਰੇ ਜਾਣਦੇ ਹਾਂ ਕਿ ਆਮ ਬੰਦੇ ਨੂੰ ਹੈਲਥ ਪ੍ਰਤੀ ਬੜੇ ਇਸ਼ੂਜ਼ ਆਉਂਦੇ ਨੇ। ਬਹੁਤ ਮਾਰਕੀਟ ਦੇ ਵਿੱਚ ਬੜੇ ਵੇਰੀਐਂਟ ਚੱਲੇ ਹੋਏ ਨੇ, ਬੜੇ ਸਪਲੀਮੈਂਟਸ ਚੱਲੇ ਹੋਏ ਨੇ, ਬਹੁਤ ਮੈਡੀਸਿਨ ਚੱਲੀਆਂ ਹੋਈਆਂ ਤੇ ਹੋਰ ਵੀ ਬਹੁਤ ਕੁਝ ਚੱਲਿਆ ਹੋਇਆ ਵਾ, ਜਿਹੜਾ ਕਿ ਸਿੱਧਾ ਜਾਂ ਸਿੱਧਾ ਇਨਸਾਨੀ ਜ਼ਿੰਦਗੀ ਨੂੰ ਸੌਖਾ ਕਰਨ ਦਾ ਦਾਅਵਾ ਕਰਦਾ। ਉੱਥੇ ਹੀ ਇੱਥੇ ਸਿੰਘ ਸਾਹਿਬ ਦੇ ਕੋਲ ਵੀ ਕੁਝ ਜਿੱਦਾਂ ਦੇ ਨਿਊਟ੍ਰੀਸ਼ਨ ਦੀਆਂ ਚੀਜ਼ਾਂ ਨੇ, ਜਿਹੜੀਆਂ ਕਿ ਅੱਜ ਦੇ ਟਾਈਮ ਦੇ ਵਿੱਚ ਜਿੱਥੇ ਇਨਸਾਨ ਦਾ ਡਲ ਡੇਲੀ ਰੂਟੀਨ ਹੈ, ਡਲ ਡੇਲੀ ਡਾਈਟ ਪਲਾਨ ਹੈ, ਉਹਨੂੰ ਅਸਿਸਟੇਬਲ ਕਰਦਾ ਤੇ ਉਹਨੂੰ ਹੈਲਥੀ ਹੋਣ ਦੇ ਵਿੱਚ ਬਹੁਤ ਮਦਦਗਾਰ ਸਾਬਿਤ ਹੁੰਦਾ ਵਾ। ਆਓ ਗੱਲ ਕਰਦੇ ਹਾਂ ਇੱਥੇ ਦੇ ਸੁਪਰੀਮ ਨਿਊਟ੍ਰੀਸ਼ਨ ਸੈਂਟਰ ਦੇ ਓਨਰ ਨਾਲ। ਪਹਿਲਾਂ ਤਾਂ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਹਾਂਜੀ, ਵੀਰ ਜੀ ਨੇ ਮੇਰੇ ਨਾਲ ਗੱਲਬਾਤ ਕੀਤੀ ਆ। ਅੱਜ ਸਾਡਾ ਸਮਾਜ ਬਹੁਤ ਸਾਰੀਆਂ ਸਰੀਰਕ ਸਮੱਸਿਆਵਾਂ ਨਾਲ ਜੂਝ ਰਿਹਾ। ਉਹਦੇ ਵਿੱਚ ਕਈ ਇੱਕ ਕਾਰਨ ਨੇ, ਤੁਸੀਂ ਸਭ ਜਾਣਦੇ ਹੋਵੋਗੇ, ਪਰ ਮੈਂ ਤੁਹਾਨੂੰ ਆਪਣੀ ਦੱਸਦਾ ਮੇਰੇ ਨਾਲ ਕੀ ਹੋ ਰਿਹਾ ਸੀਗਾ ਕਿ ਮੇਰਾ ਵਜਨ ਬਹੁਤ ਜ਼ਿਆਦਾ ਵੱਧ ਗਿਆ ਸੀਗਾ ਅਤੇ ਵਜਨ ਜ਼ਿਆਦਾ ਵਧਣ ਕਰਕੇ ਮੇਰੇ ਘਰਾੜੇ ਬਹੁਤ ਵੱਜਦੇ ਸੀ, ਕੜੇਲਾਂ ਬਹੁਤ ਮੇਰੇ ਵੱਜਦੀਆਂ ਸੀਗੀਆਂ। ਮੈਂ ਸਵੇਰੇ ਸ਼ਾਮ ਨਿਤਨੇਮ ਕਰਨ ਲੱਗਿਆ ਚੌਕੜਾ ਨਹੀਂ ਮਾਰ ਸਕਦਾ ਸੀਗਾ, ਤੁਰਨਾ ਫਿਰਨਾ ਮੈਨੂੰ ਬਹੁਤ ਔਖਾ ਹੋ ਸੀਗਾ। ਮਤਲਬ ਮੈਂ ਮੰਨਾਂ ਕਿ ਮੈਨੂੰ ਆਪਣੀ ਜ਼ਿੰਦਗੀ ਇੱਕ ਬੋਝ ਲੱਗ ਰਹੀ ਸੀਗੀ। ਮੈਂ ਇੰਨੇ ਕੁ ਦਵਾਈਆਂ ਖਾਂਦਾ ਸੀਗਾ ਕਿ ਸਵੇਰ ਦੀ ਮੇਰੀ ਸ਼ੁਰੂਆਤ ਇੱਕ ਗੋਲੀ ਨਾਲ ਹੁੰਦੀ ਸੀਗੀ ਕਿ ਮੈਂ ਗੋਲੀ ਖਾਣੀ ਤੇਜ਼ਾਬ ਵਾਲੀ ਤਾਂ ਮੇਰਾ ਦਿਨ ਦੀ ਸ਼ੁਰੂਆਤ ਹੋਣੀ, ਰਾਤ ਨੂੰ ਪੈਣ ਵੇਲੇ ਖੂਨ ਪਤਲੇ ਗੋਲੀ ਖਾਣੀ ਤਾਂ ਮੇਰਾ ਰਾਤ ਨੂੰ ਆਉਂਦੀ ਸੀਗੀ। ਦਿਨ 'ਚ ਮੈਂ ਦਵਾਈਆਂ ਖਾਂਦਾ ਰਹਿੰਦਾ ਸੀਗਾ। ਮੈਂ ਕਿਹਾ ਸੀ ਮੇਰੇ ਕੋਲ ਕੋਈ ਇਹੀ ਚੀਜ਼ ਮਿਲ ਜਾਵੇ ਕਿ ਜਿਹਦੇ ਕਰਕੇ ਮੇਰਾ ਮੋਟਾਪਾ ਘੱਟ ਜਾਵੇ ਅਤੇ ਮੇਰਾ ਵਜਨ ਘੱਟ ਜਾਵੇ। ਅਤੇ ਫਿਰ ਮੈਂ ਇੱਕ ਮੇਰੇ ਵੀਰ ਨੇ ਮੈਨੂੰ ਦਿੱਤਾ ਨਿਊਟ੍ਰੀਸ਼ਨ, ਮੈਂ ਨਿਊਟ੍ਰੀਸ਼ਨ ਖਾਇਆ, ਉਹ ਖਾਣ ਨਾਲ ਮੇਰਾ 20-21 ਕਿਲੋ ਵਜਨ ਘਟਿਆ। ਉਹ ਘਟਣ ਨਾਲ ਜਿੰਨੀਆਂ ਮੇਰੀਆਂ ਸਰੀਰਕ ਤੌਰ 'ਤੇ ਸਮੱਸਿਆਵਾਂ ਸੀਗੀਆਂ ਅੱਜ ਸਾਰੀਆਂ ਖਤਮ ਹੋ ਗਈਆਂ। ਅੱਜ ਮੈਂ ਰੱਬ ਦੀ ਕਿਰਪਾ ਨਾਲ ਕਹਿਣਾ ਕਿ ਮੈਂ ਬਿਨਾਂ ਕਿਸੇ ਦਵਾਈ ਤੋਂ ਆਪਣਾ ਜ਼ਿੰਦਗੀ ਜਿਉਂ ਰਿਹਾ।
ਬਹੁਤ ਵਧੀਆ ਸਰ ਨੇ ਗੱਲ ਦੱਸੀ ਹੈ ਕਿ ਬਹੁਤ ਉਹਨਾਂ ਨੇ ਮੈਡੀਸਿਨ ਤੋਂ ਸਟਾਰਟ ਹੁੰਦੀ ਸੀ, ਜਿਵੇਂ ਕਿ ਆਮ ਲੋਕਾਂ ਦੀ ਅੱਜ ਕੱਲ੍ਹ ਦਿਨਚਰਿਆ ਵਾ, ਸਵੇਰੇ ਗੋਲੀ ਲੈ ਲਈ, ਦੁਪਹਿਰ ਨੂੰ ਲੈ ਲਈ, ਰਾਤ ਨੂੰ ਲੈ ਲਈ ਅਤੇ ਆਪਣੀ ਦਿਨਚਰਿਆ ਕਰਦੇ ਨੇ। ਬਟ ਕਿਸੇ ਚੰਗੇ ਸੱਜਣ ਨੇ ਉਹਨਾਂ ਨੂੰ ਨਿਊਟ੍ਰੀਸ਼ਨ ਬਾਰੇ ਦੱਸਿਆ ਅਤੇ ਉਹਨਾਂ ਨੇ ਉਸ ਚੀਜ਼ ਨੂੰ ਆਪਣੇ ਉੱਤੇ ਭੋਗਿਆ, ਉਸ ਚੀਜ਼ ਦਾ ਸੁਧਾਰ ਪਹਿਲਾਂ ਆਪਣੇ ਉੱਤੇ ਕੀਤਾ, ਆਪ ਇੱਕ ਐਗਜ਼ਾਮਪਲ ਸੈੱਟ ਕੀਤੀ ਅਤੇ ਉਸ ਤੋਂ ਬਾਅਦ ਉਸ ਚੀਜ਼ ਨੂੰ ਲੋਕਾਂ ਦੇ ਭਲੇ ਲਈ, ਲੋਕਾਂ ਦੇ ਹਿੱਤ ਦੇ ਲਈ ਉਹਨਾਂ ਨੇ ਐਜ਼ ਏ ਬਿਜ਼ਨਸ we start ਕੀਤਾ ਵਾ। ਆਓ ਜਾਣਦੇ ਹਾਂ ਉਹਨਾਂ ਕੋਲ ਕਿ ਕਿਸ ਕਿਸਮ ਦਾ ਨਿਊਟ੍ਰੀਸ਼ਨ ਹੈ, ਕਿਸ ਕਿਸਮ ਦੀ ਇਹਦੇ ਵਿੱਚ ਵੈਰਾਈਟੀ ਹੈ ਅਤੇ ਕੀ ਕੀ ਟੇਸਟ ਹੈ ਅਤੇ ਲੋਕਾਂ ਲਈ ਕਿਵੇਂ ਕਿਵੇਂ ਉਹ ਹੈਲਪਫੁਲ ਹੋ ਸਕਦਾ। ਸਰ, ਕੀ ਇਹ ਜਿਹੜਾ ਨਿਊਟ੍ਰੀਸ਼ਨ ਦਾ ਸਟਰਕਚਰ ਹੈ ਸਾਰਾ ਸ਼ਾਰਟ ਐਂਡ ਬਰੀਫ ਕਿਵੇਂ ਸਮਝਾਉਂਗੇ ਸਾਨੂੰ?
ਦੇਖੋ, ਸਾਡੇ ਕੋਲੇ ਨੇਚਰਲ ਸੋਰਸ ਤੋਂ ਬਣਿਆ ਹੋਇਆ ਨਿਊਟ੍ਰੀਸ਼ਨ ਆ।
ਜਿਹੜਾ ਕਿ ਤੁਹਾਡਾ weight loss ਔਰ ਫੈਟ ਲੋਸ 'ਤੇ ਕੰਮ ਕਰਦਾ। ਇਹਨੂੰ 2 ਸਾਲ ਦੇ ਬੱਚੇ ਤੋਂ ਲੈ ਕੇ 100 ਸਾਲ ਤੱਕ ਦਾ ਲੇਡੀਜ਼ ਜੈਂਟਸ ਕੋਈ ਵੀ ਲੈ ਕੇ ਆਪਣਾ ਵਜ਼ਨ ਘਟਾ ਸਕਦਾ। ਔਰ ਬੜੀ ਗੱਲ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਆ, ਕਿਉਂਕਿ ਜਿਹੜੇ ਮਹਿਕਮੇ ਹੁੰਦੇ ਨੇ ਹਰ ਚੀਜ਼ ਨੂੰ ਟੈਸਟ ਕਰਦੇ ਨੇ, ਇਹਨੂੰ ਸਰਟੀਫਾਈਡ ਕਰਦੇ ਨੇ। ਇਹਦਾ ਕੋਈ ਸਰੀਰ 'ਤੇ ਮਾੜਾ ਅਸਰ ਨਹੀਂ ਆ। ਤੁਹਾਡਾ ਵਜ਼ਨ ਘਟਦਾ, ਵਜ਼ਨ ਨਾਲ ਜਿੰਨੀਆਂ ਤੁਹਾਡੇ ਸਰੀਰ ਵਿੱਚ ਦਿੱਕਤਾਂ ਨੇ, ਸਮੱਸਿਆਵਾਂ ਨੇ, ਉਹ ਸਾਰੀਆਂ ਹੱਲ ਹੋ ਜਾਂਦੀਆਂ ਨੇ।
ਬਹੁਤ ਵਧੀਆ ਗੱਲ ਦੱਸੀ ਹੈ ਸਰ ਨੇ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਮੋਟਾਪਾ ਸਾਰੀਆਂ ਹੀ ਬਿਮਾਰੀਆਂ ਦਾ ਜੜ੍ਹ ਹੈ, ਜਿਵੇਂ ਕਿ ਸਰ ਵੀ ਇਸ ਸੰਤਾਪ ਨੂੰ ਭੋਗ ਰਹੇ ਸੀਗੇ ਤੇ ਨਿਊਟ੍ਰੀਸ਼ਨ ਪਿੱਛੇ ਮੈਂ ਵਿੱਕੀ ਜੀ ਨੂੰ ਬੇਨਤੀ ਕਰਦਾ ਕਿ ਉਹ ਇਹਨਾਂ ਦੀ ਫੋਟੋ ਦਿਖਾਣ, ਆਫਟਰ ਵਾਲੀ ਵੀ ਤੇ ਬਿਫੋਰ ਵਾਲੀ ਵੀ, ਦੋਨੇ ਹੀ ਉਹਨਾਂ ਨੇ ਦਿਖਾਣੀ ਹੈ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਜੀ ਕਿ ਮੋਟਾਪਾ ਸਾਰੀਆਂ ਬਿਮਾਰੀਆਂ ਦੀ ਜੜ੍ਹ ਹੈ ਤੇ ਜੇਕਰ ਆਪਾਂ ਮੈਡੀਕਲ ਵੱਲ ਨੂੰ ਚੱਲਦੇ ਹਾਂ, ਦਵਾਈਆਂ ਵੱਲ ਨੂੰ ਚੱਲਦੇ ਹਾਂ, ਤਾਂ ਆਪਾਂ ਲੋਕ ਕਿਤੇ ਨਾ ਕਿਤੇ ਇਹਨਾਂ 'ਤੇ ਹੀ ਡਿਪੈਂਡ ਹੋ ਜਾਂਦੇ ਹਾਂ। ਬਟ ਹੁਣ ਦੇ ਟਾਈਮ ਦੇ ਵਿੱਚ ਜੋ ਆਪਣੇ ਪੁਰਾਤਨ ਕਹਿ ਲਈਏ ਕਿ ਵੇਦਾਂ ਤੋਂ ਆਪਣੇ ਜਿਹੜੇ ਅਸਲੀ ਆਧਾਰ ਹੈ, ਆਪਣੀਆਂ ਜੜ੍ਹਾਂ ਨੇ, ਉਹ ਤੋਂ ਬਹੁਤ ਕੁਝ ਆਪਾਂ ਸਿੱਖਿਆ ਵਾ ਤੇ ਉਹ ਤੋਂ ਬਹੁਤ ਕੁਝ ਇੱਦਾਂ ਦੀਆਂ ਚੀਜ਼ਾਂ ਸਪਲੀਮੈਂਟਸ ਬਣ ਕੇ ਸਾਹਮਣੇ ਆਏ ਨੇ ਜਿਨ੍ਹਾਂ ਨੇ ਕਿ ਮਨੁੱਖੀ ਜੀਵਨ ਨੂੰ ਬੜਾ ਆਸਾਨ ਤੇ ਬੜਾ ਸੌਖਾ ਕਰਤਾ। ਸਰ, ਆਪਾਂ ਜਾਣਦੇ ਹਾਂ ਕਿ ਅਕਸਰ ਕੀ ਹੁੰਦਾ ਵਾ ਕਿ ਲੋਕ ਜਦੋਂ ਪੌਸ਼ਟਿਕਤਾ ਦੀ ਪੂਰਤੀ ਦੇ ਲਈ ਨਿਊਟ੍ਰੀਸ਼ਨ ਲੈ ਲੈਂਦੇ ਨੇ ਸਰ, ਜਦੋਂ ਲੈਂਦੇ ਰਹਿੰਦੇ ਨੇ ਤਾਂ ਉਹਨਾਂ ਨੂੰ ਇਹ ਚੀਜ਼ ਬੜੀ ਰਿਲੀਫ ਦਿੰਦੀ ਹੈ, ਬੰਦੇ ਬੜੇ ਰਿਲੈਕਸ ਹੋ ਜਾਂਦੇ ਨੇ। ਆਫਟਰ ਸਰਟਨ ਟਾਈਮ ਜੇਕਰ ਕਿਤੇ ਕਿਸੇ ਪੁਆਇੰਟ ਆਫ View ਤੇ ਆ ਕੇ ਉਹ ਇਸ ਚੀਜ਼ ਨੂੰ ਛੱਡ ਦਿੰਦੇ ਨੇ ਤਾਂ ਮੁੜ ਕੇ ਸਰ ਫੇਰ ਮੋਟਾਪਾ ਰੀਗਰੋਥ ਕਰਨ ਲੱਗ ਜਾਂਦਾ। ਜਿਹੜੇ ਨਿਊਟ੍ਰੀਸ਼ਨ ਸਰ ਤੁਹਾਡੇ ਕੋਲ ਨੇ, ਕੀ ਇਹਨਾਂ ਦੇ ਵਿੱਚ ਵੀ ਇਹ ਇੰਪੈਕਟ ਆਉਂਦਾ ਵਾ ਕਿ ਇਹ ਉਸ ਤੋਂ ਬਾਅਦ ਵੀ ਜਾਂ ਕਿਸੇ ਸਹੀ ਢੰਗ ਦੇ ਡਾਈਟ ਪਲਾਨ ਦੇ ਉੱਤੇ ਚਲਾ ਰਹੇ ਹੋ ਇਸ ਚੀਜ਼ ਨੂੰ?
ਦੇਖੋ, ਜਿਹੜਾ ਦੁਬਾਰਾ ਵਜ਼ਨ ਗੇਨ ਹੋਣ ਦੀ ਜ਼ਰੂਰਤ ਹੈ, ਉਹ ਸਾਡੇ ਪ੍ਰੋਡਕਟ ਖਾਣ ਨਾਲ ਕਿਸੇ ਦਾ ਨਹੀਂ ਦੁਬਾਰਾ ਵਜ਼ਨ ਵਧਿਆ ਹੈਗਾ। ਕਿਉਂਕਿ ਵਜ਼ਨ ਕਿਉਂ ਵੱਧਦਾ ਏ? ਸਾਡੇ ਅੱਜ ਕੱਲ੍ਹ ਦੇ ਖਾਣਿਆਂ ਵਿੱਚ ਤੱਤਾਂ ਦੀ ਬਹੁਤ ਘਾਟ ਆ, ਆਪਾਂ ਸਾਰੇ ਜਾਣਦੇ ਹਾਂ। ਤੱਤਾਂ ਦੀ ਘਾਟ, ਖਾਸ ਕਰਕੇ ਜਿਹੜਾ ਤੱਤ ਪ੍ਰੋਟੀਨ ਆ, ਇਹਦੀ ਬਹੁਤ ਮਾਤਰਾ ਘੱਟ ਆ। ਜਦੋਂ ਬਾਡੀ 'ਚ ਪ੍ਰੋਟੀਨ ਦੀ ਮਾਤਰਾ ਘੱਟ ਜਾਂਦੀ ਆ ਤਾਂ ਜਿਹੜਾ ਮੋਟਾਬੋਲਿਜ਼ਮ ਹੈ ਇਹ ਕਾਫੀ ਸਲੋ ਹੋ ਜਾਂਦਾ। ਉਹਦੇ ਸਲੋ ਹੋਣ ਨਾਲ ਜਿਹੜਾ ਸਾਡਾ ਇਹ ਸਟਰਕ ਹੋ ਜਾਂਦਾ, ਸਾਡਾ ਵਜ਼ਨ ਵਧਣਾ ਸ਼ੁਰੂ ਹੋ ਜਾਂਦਾ। ਜਿਹੜਾ ਅਸੀਂ ਤੁਹਾਨੂੰ ਪ੍ਰੋਟੀਨ ਦਿੰਦੇ ਹਾਂ ਖਾਣ ਵਾਸਤੇ ਜਾਂ ਨਿਊਟ੍ਰੀਸ਼ਨ ਦਿੰਦੇ ਹਾਂ, ਇਹ ਸਾਡੇ ਮਸਲ ਗੇਨ ਕਰਦਾ। ਜਦੋਂ ਮਸਲ ਗੇਨ ਹੋ ਜਾਂਦੀ ਆ, ਮਸਲ ਗੇਨ ਹੋਣ ਨਾਲ ਮੋਟਾਬੋਲਿਜ਼ਮ ਹੈ ਕਾਫੀ ਬੂਸਟ ਹੋ ਜਾਂਦਾ। ਜਦੋਂ ਬੂਸਟ ਹੋ ਗਿਆ ਵੀ ਚਾਹੇ ਐਕਸਟਰਾ ਕੈਲਰੀ ਹੋਵੇ ਜਾਂ ਕੋਈ ਮਾੜੀ ਚਰਬੀ ਹੋਵੇ, ਆਪਣੇ ਆਪ ਖੁੱਲ੍ਹਣੀ ਸ਼ੁਰੂ ਹੋ ਜਾਂਦੀ ਆ। ਜਦੋਂ ਤੁਹਾਡੇ ਆਪਾਂ ਬੇਸ 'ਤੇ ਕੰਮ ਕਰ ਲਿਆ ਕਿ ਤੁਹਾਡਾ ਵਜ਼ਨ ਵੱਧ ਕਿਉਂ ਰਿਹਾ, ਆਪਾਂ ਤੁਹਾਨੂੰ ਉਹੀ ਚੀਜ਼ ਦੀ ਪੂਰੀ ਕਰਤੀ, ਦੁਬਾਰਾ ਵਜ਼ਨ ਦੇ ਵਿੱਚ ਕਾਰਨ ਹੀ ਨਹੀਂ ਪੂਰਾ ਹੁੰਦਾ। ਦੂਸਰੀ ਗੱਲ, ਜਦੋਂ ਤੁਸੀਂ ਸਾਡੇ ਨਾਲ ਜੁੜ ਕੇ ਸਾਡਾ ਤੁਸੀਂ ਨਿਊਟ੍ਰੀਸ਼ਨ ਖਾਂਦੇ ਹੋ, ਲੈਂਦੇ ਹੋ, ਤੁਹਾਨੂੰ ਨਾਲ ਨਾਲ ਸਮਾਜ ਦੇ ਹਿੱਤ ਤੁਹਾਨੂੰ ਇੰਨੀ ਅਸੀਂ ਫ੍ਰੀ ਟ੍ਰੇਨਿੰਗ ਦੇ ਦਿੰਦੇ ਹਾਂ, ਮੁਫਤ ਵਿੱਚ ਟ੍ਰੇਨਿੰਗ ਦੇ ਦਿੰਦੇ ਹਾਂ ਕਿ ਸਾਡੀ ਬੋਡੀ ਨੇ ਕਦੋਂ ਕਿੰਨਾ ਔਰ ਕੀ ਖਾਣਾ, ਤੁਸੀਂ ਉਹਨੂੰ ਮੇਨਟੇਨ ਕਰਦੇ ਹੋ ਅਤੇ ਬਰਾਬਰ ਐਕਸਰਸਾਈਜ਼ ਕਰਦੇ ਹੋ, ਤਾਂ ਵੀਰ ਜੀ ਸਵਾਲ ਨਹੀਂ ਪੈਦਾ ਹੁੰਦਾ ਕਿ ਵਜ਼ਨ ਦੁਬਾਰਾ ਕਿਹਦਾ ਵੱਧ ਜੇ। ਅੱਜ ਮੇਰੇ ਕੋਲ ਇੱਕ ਵੀ ਬੰਦਾ ਜਿਹੜਾ ਕਹੇ ਕਿ ਮੇਰਾ ਵਜ਼ਨ ਵਧਿਆ ਹੋਇਆ, ਮੇਰਾ ਖੁਦ ਦਾ ਨਹੀਂ ਵਧਿਆ ਹੋਇਆ। ਜੇ ਮੇਰਾ ਵਜ਼ਨ ਵਧਿਆ ਹੁੰਦਾ, ਤੁਸੀਂ ਮੇਰੇ ਡੌਲੇ ਦੇਖੋ। ਬੜੀ ਗੱਲ, ਸਾਡੇ ਨਿਊਟ੍ਰੀਸ਼ਨ ਨੇ ਇਹ ਖਾਣ ਨਾਲ ਜੋ ਬੰਦਾ ਵਜ਼ਨ ਘਟਦਾ ਏ ਤਾਂ ਚਮੜੀ ਲਮਕਦੀ ਨਹੀਂ ਹੈਗੀ। ਮੇਰੇ ਦੋ ਡੌਲੇ ਦੇਖੋ, ਮੇਰੇ ਕਿਤੇ ਵੀ ਕੋਈ ਮਾਸ ਲਮਕ ਨਹੀਂ ਰਿਹਾ। ਮੇਰਾ ਪੇਟ ਦੇਖ ਲਓ, ਮੇਰਾ ਪੇਟ ਨਹੀਂ ਲਮਕ ਰਿਹਾ। ਜੇ ਮੇਰਾ ਵਜ਼ਨ ਵੱਧਦਾ ਫਿਰ ਥੋੜ੍ਹਾ ਵੱਧਦਾ ਸੀਗਾ।
ਇਹ ਚੀਜ਼ ਆ ਜੀ।
ਜਿਵੇਂ ਕਿ ਸਰ ਨੇ ਦੱਸਿਆ ਵਾ ਕਿ ਉਹ ਪ੍ਰੋਪਰ ਨਾਲ ਡਾਈਟ ਪਲਾਨ ਤੇ ਐਕਸਰਸਾਈਜ਼ਸ ਵੀ ਦੱਸਦੇ ਨੇ, ਜਿਹੜੀਆਂ ਕਿ ਆਫਟਰ ਇਫੈਕਟ ਇਹ ਚੀਜ਼ ਤੁਹਾਨੂੰ ਨਾਰਮਲਾਈਜ਼ ਕਰਦੀ ਹੈ। ਜਿਵੇਂ ਕਿ ਸਰ ਨੇ ਦੱਸਿਆ ਵਾ ਕਿ ਫਿਟਨੈਸ ਵੱਲ ਜਾਊਗੀ, ਐ ਨਹੀਂ ਕਿ ਫੈਟ ਹੈ ਜਦੋਂ ਝੜ ਜਾਂਦਾ ਤਾਂ ਬੰਦਾ ਵਾ ਜਿਹੜਾ ਵੈਸੇ ਹੀ ਓਵਰ ਏਜਡ ਲੱਗਣ ਲੱਗ ਜਾਂਦਾ ਵਾ ਜਾਂ ਰਿੰਕਲਸ ਪੈਣ ਲੱਗ ਜਾਂਦੇ ਨੇ ਜਾਂ ਫੇਸ ਹੈ ਕਿਸੇ ਹੋਰ ਢੰਗ ਦਾ ਹੋ ਜਾਂਦਾ। ਸਰ, ਆਪਾਂ ਦੇਖਿਆ ਕਿ ਅੱਜ ਦੀ ਜਿਹੜੀ ਯੂਥ ਆਪਣੀ ਯੰਗ ਬ੍ਰਿਗੇਡ ਹੈ, ਉਹਨੂੰ ਕਿਤੇ ਨਾ ਕਿਤੇ ਟੇਸਟ ਨੂੰ ਉਹ ਪੌਸ਼ਟਿਕਤਾ ਦੇ ਉੱਪਰ ਰੱਖਦੇ ਨੇ। ਤਾਂ ਸਰ, ਉਹ ਜੇਕਰ ਇਹੋ ਜਿਹੇ ਸਪਲੀਮੈਂਟਸ ਨੂੰ ਗੇਨ ਵੀ ਕਰਨਾ ਚਾਹੁੰਦੇ ਨੇ ਜਾਂ ਇਹੋ ਜਿਹੇ ਸਪਲੀਮੈਂਟਸ ਨੂੰ ਅਪਣਾਉਣਾ ਵੀ ਚਾਹੁੰਦੇ ਨੇ, ਤਾਂ ਉਹ ਨਾਲ ਟੇਸਟ ਨੂੰ ਪੈਰਲਲ ਰੱਖਦੇ ਨੇ। ਤਾਂ ਸਰ, ਜਿਹੜੇ ਆਪਣੇ ਸਪਲੀਮੈਂਟਸ ਨੇ, ਕੀ ਇਹ ਵਧੀਆ ਨੇ ਜੀ, ਖਾਣ 'ਚ ਟੇਸਟੀ ਨੇ ਤੇ ਯੂਥ ਨੂੰ ਅਟਰੈਕਟ ਕਰ ਸਕਦੇ ਨੇ?
ਦੇਖੋ ਵੀਰ ਜੀ, ਰਿਹਾ ਫਲੇਵਰ ਦੀ ਗੱਲ ਜਾਂ ਟੇਸਟ ਦੀ ਗੱਲ, ਸਾਡੇ ਕੋਲੇ ਜਿਹੜਾ ਅਸੀਂ ਤੁਹਾਨੂੰ ਦਿੰਦੇ ਹਾਂ ਨਿਊਟ੍ਰੀਸ਼ਨ ਸ਼ੇਕ, ਉਹਦੇ ਸਾਡੇ ਕੋਲ ਚਾਰ ਪੰਜ ਪ੍ਰਕਾਰ ਦੇ ਫਲੇਵਰ ਨੇ, ਤੁਸੀਂ ਆਪਣੀ ਚੁਆਇਸ ਦਾ ਲੈ ਸਕਦੇ ਹੋ। ਉਹ ਇੰਨੇ ਕੁ ਟੇਸਟੀ ਨੇ ਕਿ ਕਈ ਵਾਰ ਸਾਨੂੰ ਕਈ ਲੋਕ ਫੋਨ ਕਰਦੇ ਆ ਕਿ ਸਾਡੇ ਤਾਂ ਬੱਚੇ ਚੱਕ ਚੱਕ ਪੀ ਜਾਂਦੇ ਨੇ, ਸਾਡਾ ਤਾਂ ਖਤਮ ਹੋ ਗਿਆ। ਅਸੀਂ ਕਹਿੰਦੇ ਭਾਈ ਹੋਰ ਮੰਗਾ ਲਓ। ਸਾਡੇ ਕੋਲ ਅਲੱਗ-ਅਲੱਗ ਫਲੇਵਰ ਨੇ, ਅਲੱਗ-ਅਲੱਗ ਟੇਸਟ ਨੇ, ਉਹਦੀ ਸਾਡੇ ਕੋਲ ਕੋਈ ਕਮੀ ਨਹੀਂ ਹੈਗੀ, ਆਪਦੀ ਚੁਆਇਸ ਦਾ ਤੁਸੀਂ ਮੰਗਾ ਸਕਦੇ ਹੋ।
ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਜੀ ਕਿ ਜੀਭ ਦਾ ਟੇਸਟ ਕਿਸੇ ਨੇ ਵੀ ਨਹੀਂ ਛੱਡਿਆ ਹੁੰਦਾ ਹੈਗਾ, ਤਾਂ ਜੇਕਰ ਯੂਥ ਅੱਜ ਕੱਲ੍ਹ ਦਾ ਵੈਸੇ ਹੀ ਆਪਾਂ ਦੇਖਿਆ ਹੋਇਆ ਕਿ ਬਰਗਰ, ਪੀਜ਼ੇ, ਮੋਮੋਜ਼ ਵਗੈਰਾ ਵੱਲ ਤਾਂ ਉਲਝਿਆ ਹੋਇਆ, ਬਟ ਪੌਸ਼ਟਿਕਤਾ ਤੋਂ ਬੜਾ ਦੂਰ ਜਾ ਰਿਹਾ। ਇਹ ਚੀਜ਼ ਜਿਵੇਂ ਸਿੰਘ ਸਾਹਿਬ ਦੱਸ ਰਹੇ ਨੇ, ਉਹ 'ਚ ਨਿਊਟ੍ਰੀਸ਼ਨ ਵੀ ਪੂਰਾ ਵਾ ਤੇ ਬਾਡੀ ਨੂੰ ਜਿਹੜੇ ਜ਼ਰੂਰੀ ਤੱਤਵ ਨੇ ਉਹ ਉਹਨੂੰ ਮਿਲਣੇ ਹੀ ਮਿਲਣੇ ਨੇ, ਜਿਹਦੇ ਨਾਲ ਕਿ ਸਰੀਰ ਆ ਤੁਹਾਡਾ ਫਿਟਨੈਸ ਵੱਲ ਨੂੰ ਵੀ ਜਾਂਦਾ ਰਹੂਗਾ। ਸਿੰਘ ਸਾਹਿਬ, ਆਪਾਂ ਇੱਕ ਅੱਜ ਦੇ ਟਾਈਮ ਦੇ ਵਿੱਚ ਹੋਰ ਬੜੀ ਚੀਜ਼ ਦੇਖੀ ਹੈ ਕਿ ਮੋਟਾਪੇ ਤੋਂ ਛੁੱਟ ਹੋਰ ਬੜੀਆਂ ਨਾਰਮਲ ਜਿਹੀਆਂ ਗੱਲਾਂ ਹੋ ਜਾਂਦੀਆਂ ਨੇ, ਜਿਵੇਂ ਸਰਵਾਈਕਲ ਹੋ ਗਿਆ, ਗੋਡਿਆਂ ਦੀ ਦਿੱਕਤ ਹੋ ਗਈ ਜਾਂ ਕਿਸੇ ਨੂੰ ਵੈਸੇ ਛੋਟੀ ਮੋਟੀ ਦਿੱਕਤ ਹੈ ਜਿਹਨੂੰ ਕਿ ਆਪਾਂ ਬਿਮਾਰੀ ਵੀ ਨਹੀਂ ਕਹਿ ਸਕਦੇ ਤੇ ਡਾਕਟਰ ਦੀ ਲੈਂਗੁਏਜ 'ਚ ਚਾਹੇ ਉਹਨੂੰ ਆਪਾਂ ਜੋ ਮਰਜ਼ੀ ਕਹਿ ਲਈਏ। ਤਾਂ ਸਰ, ਕੀ ਉਹਦੇ ਲਈ ਵੀ ਤੁਹਾਡੇ ਕੋਲ ਕੋਈ ਨਿਊਟ੍ਰੀਸ਼ਨ ਹੈ ਕਿ ਜਿਹਦੇ ਨਾਲ ਸਰੀਰ ਅੰਦਰੂਨੀ ਉਹ ਕਮੀ ਨੂੰ ਪੂਰਾ ਕਰਕੇ ਬੰਦਾ ਉਹ ਚੀਜ਼ ਤੋਂ ਵੀ ਰਾਹਤ ਪਾ ਸਕੇ?
ਦੇਖੋ ਜੀ, ਬੜੀ ਗੱਲ ਹੈ ਵੀਰ ਮੇਰੇ ਕਿ ਇੱਕ 20 ਲੱਖ ਦੀ ਗੱਡੀ ਹੋਵੇ, ਉਹ ਚੱਲਣੀ ਤਾਂ ਹੁੰਦੀ ਆ ਪੈਟਰੋਲ ਨਾਲ। ਜੇ ਆਪਾਂ ਡੀਜ਼ਲ ਪਾਈਏ ਤਾਂ ਉਹ ਗੱਡੀ ਵੀ ਖਰਾਬ ਹੋ ਜਾਂਦੀ ਆ। ਜਿਹੜੀ ਸਾਡੀ ਰੱਬ ਨੇ ਬਾਡੀ ਬਣਾਈ ਆ, ਇਹਨੂੰ ਕੁਦਰਤੀ ਚੀਜ਼ਾਂ ਖਾਣ ਵਾਸਤੇ ਚਾਹੀਦੀਆਂ ਨੇ, ਜਿਹੜੀਆਂ ਆਪਾਂ ਲੋਕਾਂ ਨੂੰ ਪੂਰੀਆਂ ਪ੍ਰੋਵਾਈਡ ਆਪਾਂ ਕਰਵਾ ਰਹੇ ਹਾਂ।
ਯਾਨੀ ਕਿ ਸਰ ਦੀ ਗੱਲ ਇਹ ਹੈ ਕਿ ਜੋ ਆਪਣੇ ਸਰੀਰ ਨੂੰ ਲੋੜੀਂਦੇ ਪੌਸ਼ਟਿਕ ਨੇ, ਜੋ ਆਪਣੇ ਸਰੀਰ ਦੇ ਐਨਰਜੀ ਲੈਵਲ ਨੂੰ ਬੂਸਟ ਕਰਨ ਲਈ ਤੇ ਜੋ ਆਪਣੇ ਸਰੀਰ ਨੂੰ ਫਿੱਟ ਰੱਖਣ ਲਈ, ਨਿਰੋਗ ਰੱਖਣ ਦੇ ਲਈ ਜ਼ਰੂਰੀ ਨੇ, ਉਹ ਸਾਰੇ ਤੱਤਵ ਇਹਨਾਂ ਦੇ ਨਿਊਟ੍ਰੀਸ਼ਨ ਦੇ ਵਿੱਚ ਹੈਗੇ। ਅਸੀਂ ਅਕਸਰ ਦੇਖਿਆ ਵਾ, ਸਰ ਕੋਲ ਸੈਕਿੰਡ ਸਾਡਾ ਵਿਜ਼ਿਟ ਹੈ, ਪਹਿਲਾਂ ਵੀ ਆਉਂਦੇ ਹਾਂ ਤਾਂ ਇਹਨਾਂ ਕੋਲ ਬਹੁਤ ਲੋਕ ਅਲੱਗ-ਅਲੱਗ ਪਿੰਡਾਂ ਤੋਂ, ਅਲੱਗ-ਅਲੱਗ ਸ਼ਹਿਰਾਂ ਤੋਂ, ਕਸਬਿਆਂ ਤੋਂ ਆਏ ਹੁੰਦੇ ਨੇ। ਅੱਜ ਵੀ ਸਾਡੇ ਵੀਰ ਹੋਣੀ ਬੈਠੇ ਨੇ, ਉਹਨਾਂ ਦਾ ਵੀ ਫੀਡਬੈਕ ਜਾਣਦੇ ਹਾਂ। ਲਾਸਟ 'ਚ ਸਰ ਤੋਂ ਪ੍ਰੋਪਰ ਐਡਰੈਸ ਤੇ ਪ੍ਰੋਪਰ ਨੰਬਰ ਵਗੈਰਾ ਪੁੱਛਦੇ ਹਾਂ ਕਿ ਜੇਕਰ ਕਿਸੇ ਨੇ ਸਰ ਦੇ ਨਿਊਟ੍ਰੀਸ਼ਨ ਦਾ ਬੈਨੀਫਿਟ ਲੈਣਾ ਹੋਵੇ ਤਾਂ ਉਹ ਕਿਵੇਂ ਸਰ ਦੇ ਨਾਲ ਰਾਬਤਾ ਕਾਇਮ ਕਰ ਸਕਦਾ ਵਾ ਤੇ ਕੀ ਐਡਰੈਸ ਹੈ। ਸਰ, ਕਿਰਪਾ ਕਰਕੇ ਸਾਡੇ ਚੈਨਲ ਦੇ ਮਾਧਿਅਮ ਨਾਲ ਐਡਰੈਸ ਤੇ ਆਪਣਾ ਮੋਬਾਈਲ ਨੰਬਰ ਜ਼ਰੂਰ ਸਾਂਝਾ ਕਰ ਦਿਓ ਸਰ।
ਦੇਖੋ ਜੀ, ਜਿਹੜਾ ਸਾਡਾ ਐਡਰੈਸ ਆ ਉਹ ਤਾਂ ਅਸੀਂ ਅਮਲੋਹ ਤੋਂ ਬੋਲ ਰਹੇ ਹਾਂ ਅਤੇ ਐਡਰੈਸ ਸਾਡਾ ਹੈਗਾ ਟਿੱਬੀ ਰੋਡ 'ਤੇ। ਸਾਡੀ ਸਕਰੀਨ 'ਤੇ ਨੰਬਰ ਚੱਲ ਰਹੇ ਨੇ। ਅਸੀਂ ਜਿਹੜਾ ਨਿਊਟ੍ਰੀਸ਼ਨ ਆ ਪੂਰਾ ਪੰਜਾਬ ਨਹੀਂ, ਪੂਰਾ ਆਪਣਾ ਦੇਸ਼ ਨਹੀਂ, ਪੂਰੇ ਵਰਲਡ ਵਿੱਚ ਭੇਜ ਰਹੇ ਹਾਂ। ਸਾਨੂੰ ਸਿਰਫ ਤੁਹਾਡੇ ਐਡਰੈਸ ਦੀ ਜ਼ਰੂਰਤ ਆ, ਤੁਹਾਡੇ ਫੋਨ ਨੰਬਰ ਦੀ ਜ਼ਰੂਰਤ ਆ, ਜਿੱਥੇ ਕਹੋਗੇ ਅਸੀਂ ਉੱਥੇ ਪਹੁੰਚ ਜਾਂਗੇ। ਜਿਹੜੀ ਸਭ ਤੋਂ ਬੜੀ ਗੱਲ ਮੈਂ ਤੁਹਾਨੂੰ ਵੀਰ ਜੀ ਬੇਨਤੀ ਕਰਨੀ ਚਾਹੁੰਦਾ, ਸਾਡਾ ਨਿਊਟ੍ਰੀਸ਼ਨ 3 ਦਿਨ ਖਾਣ ਤੋਂ ਬਾਅਦ 'ਚ ਤੁਹਾਡਾ ਵਜਨ ਨਾ ਘਟਣਾ ਸ਼ੁਰੂ ਹੋਵੇ, ਤੁਹਾਡਾ ਪੇਟ ਨਾ ਘਟਣਾ ਸ਼ੁਰੂ ਹੋਵੇ, ਤਾਂ 3 ਦਿਨ ਬਾਅਦ ਤੁਹਾਨੂੰ ਮੈਂ ਮਨੀ ਬੈਕ ਦੀ ਗਰੰਟੀ ਦੇ ਰਿਹਾ।
ਸਿਰਫ 3 ਦਿਨ ਦੀ ਗੱਲ ਮੈਂ ਕਰ ਰਿਹਾ। ਉਹ ਬੀਬੀਆਂ ਜਿਨ੍ਹਾਂ ਬੀਬੀ ਦਾ ਵਜਨ ਜ਼ਿਆਦਾ ਹੁੰਦਾ, ਜ਼ਿਆਦਾ ਮੋਟਾਪਾ ਹੋ ਜਾਂਦਾ, ਉਹਨਾਂ PCOD ਦੀ ਬਹੁਤ ਪ੍ਰੋਬਲਮ ਆਉਂਦੀ ਆ, ਉਹ ਜ਼ਰੂਰ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਕਈਆਂ ਬੀਬੀਆਂ ਦਾ ਆਫਟਰ ਡਿਲੀਵਰੀ ਵਜਨ ਵੱਧ ਜਾਂਦਾ, ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਅਸੀਂ ਵੀਰ ਜੀ, ਮੈਂ ਬਾਹਲੀ ਗੱਲ ਨਹੀਂ ਕਹਿੰਦਾ ਵਾਰ-ਵਾਰ ਕਿ 3 ਦਿਨਾਂ ਵਿੱਚ ਤੁਹਾਡਾ ਵਜਨ ਘਟਣਾ ਨਾ ਸ਼ੁਰੂ ਹੋਵੇ, ਪੇਟ ਘਟਣਾ ਨਾ ਸ਼ੁਰੂ ਹੋਵੇ, ਤੁਹਾਨੂੰ ਮਨੀ ਬੈਕ ਦੀ 100% ਵੀ ਜੀ ਗਾਰੰਟੀ ਦੇ ਰਿਹਾ।
ਬਿਲਕੁਲ ਜੀ, ਸਿਆਣੇ ਕਹਿੰਦੇ ਨੇ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ। ਆਪਣੇ ਨਿਊਟ੍ਰੀਸ਼ਨ ਦੇ ਉੱਤੇ ਉਹਨਾਂ ਨੂੰ ਪੂਰਾ ਫੇਥ ਹੈ। ਮੇਨ ਗੱਲ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਉਹਨਾਂ ਨੇ ਇਹ ਚੀਜ਼ ਦਾ ਸੰਤਾਪ ਮੋਟਾਪੇ ਦਾ ਖੁਦ ਭੋਗਿਆ ਵਾ ਤੇ ਖੁਦ ਇਹ ਚੀਜ਼ ਦਾ ਐਕਸਪੈਰੀਮੈਂਟ ਕੀਤਾ ਤੇ ਅੱਜ ਸਕਸੈਸਫੁਲੀ ਉਹਦਾ ਨਤੀਜਾ ਆਪਣੇ ਸਾਹਮਣੇ ਆ। ਸਾਡੇ ਨਾਲ ਇੱਥੇ ਜਿਹੜੇ ਆਏ ਹੋਏ ਮਿੱਤਰ, ਉਹਨਾਂ ਦੇ ਕਸਟਮਰ ਕਹਿ ਲਈਏ ਜਾਂ ਉਹਨਾਂ ਦੇ ਨੋਨ ਕਹਿ ਲਈਏ, ਸਰ ਤੁਹਾਨੂੰ ਕੀ ਪ੍ਰੋਬਲਮ ਸੀ ਤੇ ਤੁਸੀਂ ਕਿੱਥੋਂ ਇਹ ਚੀਜ਼ ਦਾ ਪਤਾ ਕਰਕੇ ਸਰ ਕੋਲ ਆਏ ਹੋ?
ਸਾਡੇ ਜੀ ਸਰੀਰ ਦੇ ਵਿੱਚ ਪ੍ਰੋਬਲਮਾਂ ਬਹੁਤ ਜ਼ਿਆਦਾ ਸੀਆਂ। ਦਿਲ ਦੇ ਵੀ ਥੋੜ੍ਹੇ ਜਿਹੇ ਉਹ ਸੀਗੇ, ਧੜਕਣ ਤੇਜ਼ ਹੁੰਦੀ ਤੀ, ਗੋਡਿਆਂ 'ਚ ਦਰਦ, ਮੋਢਿਆਂ 'ਚ ਦਰਦ, ਇੱਕ ਪਾਸਾ ਬਿਲਕੁਲ ਹੀ ਦਰਦ ਕਰਦਾ ਸੀ। ਜਿੱਦਣ ਦੇ ਸਾਨੂੰ 15 ਦਿਨ ਹੋ ਗਏ, ਅੱਜ 15ਵੇਂ ਦਿਨ ਆਏ ਆ। ਅੱਜ ਜਾਣੀ ਕਿ ਇੰਨਾ ਸਰੀਰ ਠੀਕ ਹੈ ਜਿਹਦਾ ਕੋਈ ਹਿਸਾਬ ਨਹੀਂ। ਜਾਣੀ ਕਿ ਸਾਨੂੰ ਲੱਗ ਰਿਹਾ ਵੀ ਅਸੀਂ 30 ਪੈਸੇ 100 ਦੇ ਵਿੱਚੋਂ ਅੱਜ ਠੀਕ ਹਾਂ, ਤਾਂ ਦੁਬਾਰੇ ਲੈਣ ਆਏ ਹਾਂ ਵੀ ਕੋਈ ਇਹੋ ਜਿਹੀ ਦਿੱਕਤ ਨਹੀਂ। ਮੋਟਾਪਾ ਵੀ ਘਟਿਆ, ਉੱਦਣ ਦਾ ਮੇਰਾ ਜਾਣੀ ਕਿ ਕਿੱਲੋ 1.5 ਕਿੱਲੋ ਵਜਨ ਘੱਟ ਗਿਆ, ਘਰ ਵਾਲੀ ਦਾ 5 ਕਿੱਲੋ ਵਜਨ ਘੱਟ ਗਿਆ, 6 ਕਿੱਲੋ ਵੀ। ਜਾਣੀ ਕਿ ਮੋਟਾਪੇ ਦੇ ਨਾਲ ਹੀ ਸਾਰਾ ਕੁਝ ਹੁੰਦਾ। ਅੱਗੇ ਖੱਤੇ 'ਚ ਕੰਮ ਕਰਨ ਜਾਂਦੇ ਸੀ, ਸਰੀਰ ਬਿਲਕੁਲ ਥਕਾਵਟ, ਘੰਟੇ ਬਾਅਦ ਹੀ ਥਕਾਵਟ ਮੰਨ ਜਾਂਦਾ ਸੀ। ਹੁਣ ਚੁਸਤੀ ਫੁਰਤੀ ਵੀ ਹੈ ਅਤੇ ਥਕਾਵਟ ਵੀ ਬਹੁਤ ਕਮ ਹੁੰਦੀ ਹੈ। ਹਾਂਜੀ।
Thank you very much ਜੀ। ਜਿਵੇਂ ਕਿ ਤੁਸੀਂ ਪਹਿਲਾਂ ਸਿੰਘ ਸਾਹਿਬ ਦੀ ਗੱਲ ਸੁਣੀ, ਫੀਡਬੈਕ ਵੀ ਸੁਣਿਆ, ਅਸੀਂ ਵੀ ਆਪਣੇ ਚੈਨਲ ਰਾਹੀਂ ਤੁਹਾਨੂੰ ਇਹੀ ਬੇਨਤੀ ਕਰਾਂਗੇ ਕਿ ਜੇਕਰ ਤੁਸੀਂ ਮੋਟਾਪੇ ਤੋਂ ਜਾਂ ਇਦਾਂ ਦੀਆਂ ਕੁਝ ਮਾਈਨਰ ਪ੍ਰੋਬਲਮਸ ਤੋਂ ਅਫੈਕਟ ਹੋ ਤਾਂ ਤੁਸੀਂ ਵੀ ਸਾਡੇ ਕਹੇ ਤੇ ਇੱਕ ਵਾਰੀ ਸੁਪਰੀਮ ਨਿਊਟ੍ਰੀਸ਼ਨ ਸੈਂਟਰ ਟਿੱਬੀ ਰੋਡ ਅਮਲੋਹ ਵਿਖੇ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰੋ। ਕਈ ਵਾਰੀ ਛੋਟੀ ਜਿਹੀ ਜਿਹੜੀ ਕੋਸ਼ਿਸ਼ ਹੈ ਇਨਸਾਨ ਦੀ ਜ਼ਿੰਦਗੀ ਤੇ ਵੱਡਾ ਤੇ ਪੋਜ਼ਿਟਿਵ ਅਸਰ ਹੈ ਜਿਹੜਾ ਪਾ ਸਕਦੀ ਹੈ। Thank you ਜੀ, thank you very much.
ਬਹੁਤ ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਦੇ ਵੀ ਫੇਸ ਦੇ ਉੱਤੇ ਝੋਡੀਆਂ ਨੇ, ਛਾਈਆਂ ਨੇ, ਪਿਗਮੈਂਟੇਸ਼ਨ ਆ ਜਾਂ ਫਿੰਸੀਆਂ ਹੋਈਆਂ ਹੋਈਆਂ ਤੇ ਜਿਨ੍ਹਾਂ ਦੇ ਵੀ ਵਾਲ ਟੁੱਟਦੇ ਆ ਜੀ, ਉਹਨਾਂ ਲਈ ਆਪਣੇ ਕੋਲੇ ਸਕਿਨ ਬੂਸਟਰ ਆ ਜੀ। ਇਹਦੇ ਵਿੱਚ ਬਾਇਓਟਿਨ ਤੇ ਕੋਲਾਜਨ ਹੁੰਦਾ ਆ, ਜਿਹੜਾ ਤੁਹਾਡੀ ਬਾਡੀ ਦੇ ਵਿੱਚ ਡਾਇਰੈਕਟਲੀ ਜਾ ਕੇ ਵਰਕ ਕਰਦਾ। ਜੋ ਵੀ ਆਪਾਂ ਨੂੰ ਜ਼ਰੂਰੀ ਮਿਨਰਲਸ ਆਪਣੀ ਸਕਿਨ ਵਾਸਤੇ ਹੁੰਦੇ ਆ, ਖਾਣੇ ਦੇ ਵਿੱਚੋਂ ਨਹੀਂ ਮਿਲਦੇ, ਉਹ ਆਪਾਂ ਨੂੰ ਸਕਿਨ ਬੂਸਟਰ ਪ੍ਰੋਵਾਈਡ ਕਰਦਾ ਜੀ। ਬਹੁਤ ਹੀ ਈਜ਼ੀ ਹੁੰਦਾ। ਇੱਕ ਸ਼ੈਸ਼ੇ ਆਪਾਂ ਡੇਲੀ ਦਾ ਲੈਣਾ ਹੁੰਦਾ, 30 ਸ਼ੈਸ਼ੇ ਹੁੰਦੇ ਆ ਜੀ ਪੂਰੇ ਬਾਕਸ ਦੇ ਵਿੱਚ। 3 ਮਹੀਨੇ ਦਾ ਇਹ ਕੋਰਸ ਹੁੰਦਾ। ਜਿਨ੍ਹਾਂ ਨੇ ਵੀ ਸਾਡੇ ਤੋਂ ਪ੍ਰੋਡਕਟ ਬਾਰੇ ਨੌਲੇਜ ਲੈਣੀ ਆ ਤਾਂ ਉਹ ਸਾਨੂੰ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰਕੇ ਆਪਣਾ ਪ੍ਰੋਡਕਟ ਬਾਰੇ ਨੌਲੇਜ ਲੈ ਸਕਦੇ ਆ। ਔਰ ਬਿਲਕੁਲ ਹੀ ਸਿੰਪਲ ਪਾਣੀ ਦੇ ਵਿੱਚ ਲੈਣਾ ਹੁੰਦਾ ਇਹ। ਟੇਸਟ ਦੇ ਵਿੱਚ ਵੀ ਅਲਟੀਮੇਟ ਹੁੰਦਾ ਜੀ ਇਹ, ਤੇ ਮੇਰਾ ਪਰਸਨਲ ਰਿਜ਼ਲਟ ਵੀ ਆ ਜੀ skin booster the. Thank you.
ਗੱਲ ਜੀ, ਤਾਂ weight loss, weight gain ਦੇ ਪ੍ਰੋਡਕਟਸ ਦੇ ਨਾਲ ਨਾਲ ਸਾਡੇ ਕੋਲੇ ਹੋਰ ਵੀ ਬਹੁਤ ਸਾਰੇ ਪ੍ਰੋਡਕਟ ਨੇ, ਜਿਨ੍ਹਾਂ ਵਿੱਚੋਂ ਅੱਜ ਮੈਂ ਤੁਹਾਨੂੰ ਓਮੇਗਾ ਬਾਰੇ ਦੱਸਾਂਗੀ ਜੀ। ਉਹ ਵਾਲੇ ਫੈਟੀ ਐਸਿਡਸ ਜਿਹੜੇ ਆਪਾਂ ਨੂੰ ਡੇਲੀ ਰੂਟੀਨ ਦੇ ਖਾਣੇ ਵਿੱਚੋਂ ਨਹੀਂ ਮਿਲਦੇ, ਉਹਨਾਂ ਦੀ ਪੂਰਤੀ ਆਪਾਂ ਨੂੰ ਓਮੇਗਾ ਦੇ ਵਿੱਚੋਂ ਹੁੰਦੀ ਆ। ਤੇ ਓਮੇਗਾ ਦੇ ਹੋਰ ਵੀ ਬਹੁਤ ਸਾਰੇ ਬੈਨੀਫਿਟਸ ਨੇ, ਜਿੱਦਾਂ ਆਪਣੇ ਬ੍ਰੇਨ ਨੂੰ ਸ਼ਾਰਪ ਕਰਨਾ, ਆਪਣੀ ਸਕਿਨ ਨੂੰ ਇੰਪਰੂਵ ਕਰਨਾ, ਸਕਿਨ ਹਾਈਡਰੇਟ ਕਰਨਾ, ਹੇਅਰ ਫਾਲਸ ਨੂੰ ਕੰਟਰੋਲ ਕਰਨਾ, ਆਪਣੀ ਆਈ ਸਾਈਟ ਨੂੰ ਇਨਹੈਂਸ ਕਰਨਾ, ਆਪਣੀਆਂ ਬੋਨਸ ਵਾਸਤੇ, ਆਪਣੇ ਹਾਰਟ ਵਾਸਤੇ, ਇਹਨਾਂ ਸਾਰੀਆਂ ਚੀਜ਼ਾਂ ਵਾਸਤੇ ਓਮੇਗਾ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਆ। ਅਗਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਪ੍ਰੋਡਕਟ ਬਾਰੇ ਸਾਡੇ ਬਾਰੇ ਨੌਲੇਜ ਲੈਣਾ ਚਾਹੁੰਦੇ ਹੋ, ਤਾਂ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਨੌਲੇਜ ਵੀ ਲੈ ਸਕਦੇ ਹੋ ਔਰ ਪ੍ਰੋਡਕਟ ਬਾਏ ਵੀ ਕਰ ਸਕਦੇ ਹੋ। Thank you.